ਸਰ, ਇਹ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਸਿਟੀ ਦੇ ਏਰੀਏ 'ਚ। ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਇਹ ਸੁਨੇਹਾ ਜਾਵੇ ਕਿ ਜੇ ਕੋਈ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ, ਤੁਹਾਡੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਬਿਲਕੁਲ ਸਰ, ਜਿਵੇਂ ਹੀ ਹੁਣ ਇਲੈਕਸ਼ਨ ਹੋਰ ਨੇੜੇ ਆਏਗਾ ਤਾਂ ਅਸੀਂ ਰਾਤ ਦੀ ਚੈਕਿੰਗ ਨੂੰ ਵੀ ਇੰਟੈਂਸ ਕਰਾਂਗੇ। ਅਸੀਂ ਮੇਕ ਸ਼ੋਰ ਵੀ ਕਰਾਂਗੇ ਵੀ ਕੋਈ ਬਾਹਰਲਾ ਬੰਦਾ ਆ ਕੇ ਸਟੇ ਨਾ ਕਰੇ। ਸਰ, ਇਹ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਸਿਟੀ ਦੇ ਏਰੀਏ 'ਚ। ਥੋੜਾ ਸਿਟੀ ਦੇ ਏਰੀਆ ਵਨ ਦਾ ਵੀ ਕਵਰ ਕਰਾਂਗੇ ਔਰ ਸਿਟੀ ਟੂ 'ਚ ਸਾਡੀਆਂ ਜਿਹੜੀਆਂ ਇਲੈਕਸ਼ਨਸ ਔਨ ਦਾ ਵੇ ਨੇ, ਔਰ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ, ਲੋਕਾਂ 'ਚ ਵਿਸ਼ਵਾਸ ਜਾਵੇ ਕਿ ਜਿਹੜੀ ਪੁਲਿਸ ਹੈ ਉਹਨਾਂ ਦੇ ਲਈ ਵਚਨਬੱਧ ਹੈ, ਉਹਨਾਂ ਦੀ ਸਿਕਿਉਰਿਟੀ ਲਈ, ਫ੍ਰੀ ਔਰ ਫੇਅਰ ਇਲੈਕਸ਼ਨ ਲਈ ਉਹਦੇ ਵਿੱਚ। ਔਰ ਇੱਕ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਇਹ ਸੁਨੇਹਾ ਜਾਵੇ ਕਿ ਜੇ ਕੋਈ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ, ਤੁਹਾਡੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਸੈਂਸਿਟੀਵਿਟੀ ਕਿਵੇਂ ਦੇਖਦੇ ਹੋ? ਕਿਉਂਕਿ ਜੋ ਵੀਡੀਓਜ਼ ਵਾਇਰਲ ਹੋਈਆਂ ਨੇ ਕਾਗਜ਼ ਪਾਉਣ ਵਾਲੀਆਂ ਜਾਂ ਕਿਸ ਤਰੀਕੇ ਦੀਆਂ, ਤਾਂ ਵੋਟਰਸ ਨੂੰ ਕਿਵੇਂ ਮਤਲਬ
ਸਰ, ਸੈਂਸਿਟੀਵਿਟੀ ਅਸੀਂ ਇਦਾਂ ਦੇਖਦੇ ਹਾਂ ਅਸੀਂ ਸਰ, ਮੈਂ ਇਹਦਾ ਦੱਸਣਾ ਚਾਹਾਂਗਾ, ਸੈਂਸਿਟੀਵਿਟੀ ਇਦਾਂ ਦੇਖੀ ਜਾਂਦੀ ਹੈ ਜੀ, ਪਹਿਲਾਂ ਦੇ ਇਨਸੀਡੈਂਟ ਸਾਰੇ ਦੇਖੇ ਜਾਂਦੇ ਨੇ, ਕਿੱਥੇ ਕਿੱਦਾਂ ਦਾ ਇਨਸੀਡੈਂਸ ਹੋਇਆ। ਜਿਵੇਂ ਹੁਣ ਫੋਰ ਐਗਜ਼ਾਮਪਲ ਜੇ ਆਪਾਂ ਦੇਖੀਏ ਕਿ ਜਿਵੇਂ ਹੁਣ ਤੁਸੀਂ ਮੈਨੂੰ ਜ਼ਿਕਰ ਕੀਤਾ, ਤਾਂ ਸਿਟੀ ਵਨ ਤਾਂ ਸਾਡਾ ਸਾਰਾ ਸ਼ਹਿਰ ਆ, ਉਹਦੇ 'ਚ ਤਾਂ ਇਲੈਕਸ਼ਨ ਹੈ ਨਹੀਂ। ਸਿਟੀ ਟੂ 'ਚ ਜ਼ਰੂਰ ਹੈ, ਬਟ ਸਿਟੀ ਸਿਟੀ ਟੂ 'ਚ ਇੱਕ ਸਿੰਗਲ ਵੀ ਇਨਸੀਡੈਂਸ ਇਦਾਂ ਦਾ ਨਹੀਂ ਹੋਇਆ ਜਿਹਦੇ 'ਚ ਕੋਈ ਸੋਸ਼ਲ ਮੀਡੀਆ 'ਚ ਜਾਂ ਵੈਸੇ ਕੋਈ ਇਨਸੀਡੈਂਸ ਕੋਈ ਵਾਇਰਲ ਹੋਇਆ ਹੋਵੇ। ਤੇ ਵੀ are very sure, ਸਾਡੇ ਸੀਨੀਅਰ ਆਫੀਸਰਸ ਵੱਲੋਂ ਸਾਨੂੰ ਬੜੀਆਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ as per law and as per the guidance of Election Commission free and fair election ਕਰਾਇਆ ਜਾਵੇ।
ਕੀ ਮਤਲਬ ਸਿਟੀ ਦੇ ਵਿੱਚ ਕੀ ਨਾਕੇਬੰਦੀ ਹੋਣਗੀਆਂ, ਪੀਸੀਆਰ ਘੁੰਮਣਗੀਆਂ ਜਾਂ ਕਿੰਨੀ ਕੁ ਡਿਪਲੋਇਮੈਂਟ ਹੋਏਗੀ?
ਬਿਲਕੁਲ ਸਰ, ਜਿਵੇਂ ਹੀ ਹੁਣ ਇਲੈਕਸ਼ਨ ਹੋਰ ਨੇੜੇ ਆਏਗਾ ਤਾਂ ਅਸੀਂ ਰਾਤ ਦੀ ਚੈਕਿੰਗ ਨੂੰ ਵੀ ਇੰਟੈਂਸ ਕਰਾਂਗੇ। ਅਸੀਂ ਮੇਕ ਸ਼ੋਰ ਵੀ ਕਰਾਂਗੇ ਵੀ ਕੋਈ ਬਾਹਰਲਾ ਬੰਦਾ ਆ ਕੇ ਸਟੇ ਨਾ ਕਰੇ, ਤਾਂ ਜੋ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋ ਪਾਣ।
ਠੀਕ ਹੈ, ਡਿਪਲੋਇਮੈਂਟਸ ਵਗੈਰਾ ਕਿੰਨੀਆਂ ਨੇ?
ਬਿਲਕੁਲ ਸਰ, ਡਿਪਲੋਇਮੈਂਟਸ ਬਾਹਰੋਂ ਵੀ ਫੋਰਸ ਸਾਨੂੰ ਮਿਲਣੀ ਹੈ ਕਾਫੀ ਵੱਡੀ ਅਮਾਉਂਟ 'ਚੋਂ, ਤਾਂ ਜੋ ਨੋਰਮਸ ਉਹਨਾਂ ਨੇ ਦਿੱਤੇ ਨੇ ਔਰ ਸੈਂਸਿਟੀਵਿਟੀ ਨੂੰ ਦੇਖ ਕੇ ਕਾਫੀ ਹੈਵੀ ਡਿਪਲੋਇਮੈਂਟ ਹੋਊਗੀ।